ਪੰਜਾਬ 'ਚ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਤੇ ਤਿੱਖੇ ਹਮਲੇ ਕਰ ਰਹੀ ਹੈ, ਲਗਾਤਾਰ ਦੋਵਾਂ ਪਾਰਟੀਆਂ ਨੂੰ ਘੇਰ ਰਹੀ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਜਸਬੀਰ ਸਿੰਘ ਬੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਰ ਸਾਹਿਬ, ਇੱਕ ਨਵਾਂ ਮੁੱਦਾ ਲੈ ਕੇ ਆਏ ਹੋ ਤੁਸੀਂ ਕਿ ਅਫਸਰ ਨੇ ਜਿਹੜੇ ਉਹ ਅਕਾਲੀ ਦਲ ਲਈ ਕੰਮ ਕਰ ਰਹੇ ਨੇ, ਅਕਾਲੀ ਦਲ ਦੇ ਸਰਪੰਚਾਂ ਲਈ ਕੰਮ ਕਰ ਰਹੇ ਨੇ, ਹਲਕਾ ਇੰਚਾਰਜਾਂ ਲਈ ਕੰਮ ਕਰ ਰਹੇ ਨੇ।
ਇਹ ਜਿਹੜਾ ਮੁੱਦਾ ਹੈਗਾ, ਇਹ ਤੁਹਾਨੂੰ ਯਾਦ ਹੋਏਗਾ ਕਿ ਕਾਫੀ ਦੇਰ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੀਟਿੰਗ ਕੀਤੀ ਸੀ ਡਿਪਟੀ ਕਮਿਸ਼ਨਰ ਦੀ ਔਰ ਐਸਐਸਪੀ ਦੀ। ਉਸ ਮੀਟਿੰਗ ਦੇ ਵਿੱਚ ਮੀਡੀਆ ਦੇ ਵਿੱਚ ਕਾਫੀ ਇਹ ਚਰਚਾ ਰਿਹਾ ਸੀਗਾ। ਉਸ ਮੀਟਿੰਗ 'ਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਸੀਂ ਜਿਹੜਾ ਸਾਡੇ ਹਲਕਾ ਇੰਚਾਰਜ ਕਹਿਣਗੇ, ਤੁਸੀਂ ਉਹਨਾਂ ਮੁਤਾਬਕ ਸਾਰਾ ਜਿਹੜੇ ਕੰਮ ਹੈਗੇ ਆ ਕਰਨੇ ਹੈਗੇ ਆ, ਔਰ ਕਿਸੇ ਵੀ ਤਰ੍ਹਾਂ ਦਾ ਕੋਈ ਨਾਰਾਜ਼ਗੀ ਜਾਂ ਉਹਨਾਂ ਤੋਂ ਬਾਹਰ ਹੋ ਕੇ ਅਗਰ ਤੁਸੀਂ ਕੋਈ ਕਰੋਗੇ ਤਾਂ ਮੈਂ ਇਹਦਾ ਬੜਾ ਸੀਰੀਅਸ ਜਿਹੜਾ ਹੈਗਾ ਲਵਾਂਗਾ। ਫਿਰ ਤੁਹਾਨੂੰ ਪਤਾ ਹੀ ਹੈਗਾ ਕਿ ਬਹੁਤ ਸਾਰੇ ਕਵੀ ਇਹਨਾਂ ਦੇ ਬਾਰੇ ਚਰਚਾ ਹੋਇਆ। ਡਾਕਟਰ ਸਰਦਾਰ ਅੰਜਮ ਨੇ ਕਿਹਾ ਸੀਗਾ, ਉਹਦੇ ਪੋਇਮ ਵੀ ਛਪੀ ਸੀਗੀ, "कुर्सी का ये नशा जो कारोबारी है, इसके पीछे छुपा हुआ व्यापारी है। बड़े मेज ने छोटे मेज को समझाया, सुनना उसकी बात जो अपना दरबारी है।" ਬੜੇ ਮੇਜ਼ ਨੇ ਛੋਟੇ ਮੇਜ਼, ਉਹਦਾ ਮਤਲਬ ਇਹ ਸੀਗਾ ਬੜਾ ਮੇਜ਼ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਛੋਟੇ ਮੇਜ਼ ਜਿਹੜੇ ਡੀਸੀ ਔਰ ਐਸਐਸਪੀ ਬੈਠੇ ਸੀਗੇ। ਸੋ ਇਹ ਉਦੋਂ ਇਹ ਜਿਹੜਾ ਸੀਗਾ ਸ਼ੁਰੂਆਤ ਹੋਈ ਸੀਗੀ, ਲੇਕਿਨ ਹੁਣ ਆਹਿਸਤਾ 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 ਤੁਸੀਂ ਦੇਖਿਆ ਹੋਏਗਾ ਜੋ ਸਾਨੂੰ ਫੀਡਬੈਕ ਸਾਡੇ ਵਲੰਟੀਅਰ ਦੇ ਰਹੇ ਹੈਗੇ ਆ, ਉਹ ਹੁਣ ਟੋਟਲ ਜਿਹੜੇ ਕੁਝ ਹੋ ਰਹੀਆਂ ਜਿੰਨੀਆਂ ਸਕੀਮਾਂ ਹੈਗੀਆਂ, ਜਿੰਨੇ ਸਾਡੇ
ਤੁਸੀਂ ਮਾਫੀਆ ਸ਼ਬਦ ਦੀ ਵਰਤੋਂ ਕੀਤੀ ਹੈ, ਮਾਫੀਆ ਸ਼ਬਦ ਕਿਉਂ ਵਰਤਿਆ ਤੁਸੀਂ ਜੋ ਕੱਲ ਸਟੇਟ?
ਮਾਫੀਆ ਇਸ ਤਰ੍ਹਾਂ ਹੈਗਾ ਕਿ ਜੇ ਸਰਕਾਰ ਦੇ ਬਿਊਰੋਕਰੈਟਸ ਔਰ ਸਰਕਾਰ ਦੇ ਜਿਹੜੇ ਅਧਿਕਾਰੀ ਹੈਗੇ ਆ, ਸਰਕਾਰ ਦੀ ਜਿਹੜੀ ਪੁਲਿਸ ਹੈਗੀ ਹੈ, ਅਗਰ ਉਹ ਨਾਲ ਸ਼ਾਮਲ ਨਾ ਹੋਵੇ, ਜਿਹੜਾ ਜਨਰਲ ਮੈਨੇਜਰਸ ਹੈਗੇ ਆ ਮਾਈਨਿੰਗ ਦੇ, ਇੰਡਸਟਰੀ ਡਿਪਾਰਟਮੈਂਟ ਦੇ, ਅਗਰ ਉਹਨਾਂ ਦੀ ਪੈਟਰਨੇਜ ਨਾ ਹੋਵੇ ਤੇ ਇਹ ਹੋ ਹੀ ਨਹੀਂ ਸਕਦਾ ਕਿ ਇਹ ਜਿਹੜਾ ਇਲੀਗਲ ਧੰਦਾ ਹੈ ਉਹ ਚੱਲੇ। ਤੁਸੀਂ ਦੇਖੋਗੇ ਕਿ ਡਰੱਗਸ ਦੇ ਵਿੱਚ ਵੀ ਤੁਸੀਂ ਦੇਖਿਆ ਹੋਏਗਾ ਕਿ ਲੇਟੈਸਟ ਹੁਣ ਗੁਰੂ ਨਾਨਕ ਜਿਹੜਾ ਹੈਗਾ ਹਸਪੀਟਲ, ਸਰਕਾਰੀ ਹਸਪਤਾਲ ਅੰਮ੍ਰਿਤਸਰ, ਤੇ ਉੱਥੋਂ ਇਹਨਾਂ ਨੇ ਸਟਿੰਗ ਆਪਰੇਸ਼ਨ ਕੀਤਾ CNN IBN ਨੇ, ਔਰ ਉਹਨਾਂ ਨੇ ਉੱਥੋਂ ਜਿਹੜੀ ਹੈਗੀ ਆ ਡਰੱਗਸ ਵਗੈਰਾ ਉਹ ਉੱਥੇ ਪਕੜੀਆਂ ਗਈਆਂ। ਇਹਦਾ ਮਤਲਬ ਜਿੱਥੇ ਡਰੱਗ ਡੀ ਐਡਿਕਸ਼ਨ ਸੈਂਟਰ ਹੈਗਾ, ਉਸ ਸੈਂਟਰ ਤੇ ਹੀ ਅਗਰ ਡਰੱਗਸ ਦੀ ਅਵੇਲੇਬਿਲਟੀ ਹੈਗੀ ਹੈ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਅਵੇਲੇਬਲ ਹੈ। ਇਸ ਤਰ੍ਹਾਂ ਇੱਕ ਸਿਵਲ ਹਸਪਤਾਲ ਸੀਗਾ, ਉੱਥੇ ਜਿਹੜਾ ਆਪਣੇ ਪੰਜਾਬ ਦਾ ਹੀ ਹੈ, ਦੁਆਬੇ ਦਾ, ਉੱਥੇ ਇੱਕ ਰਿਕਸ਼ਾ, ਸੌਰੀ, ਸਾਈਕਲ ਸਟੈਂਡ ਜਿਹੜਾ ਬਣਿਆ ਵਾ ਸੀਗਾ, ਸਾਈਕਲ ਸਟੈਂਡ ਦਾ ਜਿਹੜਾ ਠੇਕੇਦਾਰ ਸੀਗਾ, ਉਹਦੇ ਕੋਲ ਸਭ ਨੂੰ ਪਤਾ ਸੀਗਾ ਵੀ ਡਰੱਗ ਇੱਥੇ ਮਿਲਦੀ ਹੈ। ਸੋ ਉਹ ਬੰਦਾ ਜਿਹੜਾ ਹੈਗਾ ਉਹ ਡਰੱਗ ਦੇ ਨਾਲ ਪਕੜਿਆ ਗਿਆ। ਡਰੱਗ ਦੇ ਨਾਲ ਪਕੜਨ ਤੋਂ ਬਾਅਦ ਉਸ ਬੰਦੇ ਨੂੰ ਜਿਹੜਾ ਜ਼ਮਾਨਤ ਜਿਹੜੀ ਹੈਗੀ ਹੈ ਉਹ ਇੱਕਦਮ ਜਲਦੀ ਨਾਲ ਮਿਲ ਗਈ। ਸੋ ਜੇ ਪੋਲੀਟੀਕਲ ਪੈਟਰਨੇਜ ਨਾ ਹੋਵੇ ਤੇ ਕਿਸ ਤਰ੍ਹਾਂ ਸੰਭਵ ਹੈਗਾ ਕਿ ਇਹ ਚੀਜ਼ਾਂ ਹੋਣ?
ਤੁਸੀਂ ਬਹੁਤ ਵੱਡੇ ਐਲੀਗੇਸ਼ਨ ਲਾਏ ਨੇ ਕਿ ਮਾਫੀਆ ਚੱਲ ਰਿਹਾ ਗਾ, ਅਫਸਰ ਨੇ ਜਿਹੜੇ ਉਹ ਬਿਲਕੁਲ ਸੁਖਬੀਰ ਬਾਦਲ ਜੋ ਕਹਿੰਦੇ ਨੇ ਉਹਨਾਂ ਦੀ ਮੰਨਦੇ ਨੇ। ਇਹਦੇ ਕੋਈ ਤੱਥ ਜਾਂ ਕਿਉਂਕਿ ਤੁਸੀਂ ਖੁਦ ਵੀ ਇੱਕ ਆਫੀਸਰ ਰਹੇ ਹੋ, ਮਤਲਬ ਤੁਸੀਂ ਕੋਈ ਇਨਵੈਸਟੀਗੇਸ਼ਨ ਕੀਤੀ ਇਸ ਮਾਮਲੇ 'ਚ?
ਇਹਦੇ 'ਚ ਜਿਹੜੀ ਹੈਗੀ ਹੈ, ਮੈਂ ਨਿੱਜੀ ਤੌਰ ਤੇ ਆਪਣੀ ਤਸੱਲੀ ਕੀਤੀ ਹੈਗੀ ਹੈ ਜਿਹੜੇ ਆਪਣੇ ਇਸ ਨਾਲ ਜੁੜੇ ਹੋਏ ਹੈਗੇ ਆ। ਪਿੱਛੇ ਜੇ ਤੁਹਾਨੂੰ ਯਾਦ ਹੋਣਾ ਕਿ ਇਹ ਮੀਡੀਆ ਦੇ ਵਿੱਚ ਕਾਫੀ ਆਇਆ ਸੀਗਾ ਔਰ ਉੱਥੋਂ ਦੇ ਈਵਨ ਕਾਂਗਰਸ ਵਾਲਿਆਂ ਨੇ ਜਦੋਂ ਪਟਿਆਲੇ ਰੈਲੀ ਕੀਤੀ ਸੀਗੀ, ਕੈਪਟਨ ਅਮਰਿੰਦਰ ਸਿੰਘ ਨੇ ਰੈਲੀ ਬਾਦਲ ਸਾਹਿਬ ਦੇ ਜਾ ਕੇ ਕਿ ਮੈਂ ਉਹਦੇ ਘਰੇ ਕਰਨੀ ਹੈਗੀ ਹੈ, ਔਰ ਬਾਦਲ ਸਾਹਿਬ ਨੇ ਕਿਹਾ ਕਿ ਅਸੀਂ ਰੈਲੀ ਕੈਪਟਨ ਦੇ ਘਰੇ ਕਰਨੀ ਹੈਗੀ ਹੈ। ਔਰ ਉਸ ਵੇਲੇ ਇਹ ਹੈਡਲਾਈਨਸ ਆਈਆਂ, ਕਾਂਗਰਸ ਨੇ ਇਹ ਦੋਸ਼ ਲਾਇਆ ਸੀਗਾ ਕਿ Patiala deputy commissioner is acting like a jathedar. ਮੈਂ ਨਿੱਜੀ ਤੌਰ ਦੇ ਉੱਤੇ, ਕਿਉਂਕਿ ਮੈਂ ਆਪ ਹੀ ਇਸ ਡੀਸੀ ਵੀ ਰਿਹਾ ਹੈਗਾ, ਕਮਿਸ਼ਨਰ ਵੀ ਰਿਹਾ ਹੈਗਾ, ਸੋ ਜਦੋਂ ਮੈਂ ਉਹਨਾਂ ਲੋਕਾਂ ਤੋਂ ਇਸ ਚੀਜ਼ ਦਾ ਜਿਹੜਾ ਹੈਗਾ ਗੱਲਬਾਤ ਕਰੀ, ਅਫਸਰਾਂ ਤੋਂ ਪਤਾ ਕੀਤਾ ਹੈਗਾ, ਤੇ ਜਾਂ ਹੁਣ ਜਿਹੜੇ ਡਿਸਟ੍ਰਿਕਟ ਟਰਾਂਸਪੋਰਟ ਅਫੀਸਰਸ ਹੈਗੇ ਆ ਉਹਨਾਂ ਨਾਲ ਗੱਲ ਕਰੀ ਹੈਗੀ ਹੈ, ਕਿਉਂਕਿ ਮੈਂ ਟਰਾਂਸਪੋਰਟ ਡਿਪਾਰਟਮੈਂਟ 'ਚ ਵੀ ਰਿਹਾ ਹੈਗਾ। ਸੋ ਪ੍ਰਾਈਵੇਟਲੀ ਸਾਰੇ ਕਹਿੰਦੇ ਹੈਗੇ ਕਿ ਜੇ ਸਾਡੇ ਉੱਤੇ ਇੰਨਾ ਪ੍ਰੈਸ਼ਰ ਹੈਗਾ, ਅਗਰ ਸਰ ਸੁਖਬੀਰ ਸਿੰਘ ਬਾਦਲ ਦੀ ਜਾਂ ਇਸ ਸਰਕਾਰ ਦੀ ਨੀਅਤ ਹੈਗੀ ਹੈ ਕਿ ਅਸੀਂ ਇੱਥੋਂ ਜਿਹੜਾ ਸੈਂਡ ਮਾਫੀਆ ਵਾਲੇ ਲੋਕਾਂ ਨੂੰ ਖਤਮ ਕਰਨਾ ਹੈਗਾ, ਤੇ ਇੱਥੇ ਫਲਾਈਂਗ ਸਕੁਐਡ ਬਣਾ ਦੇਣ ਕਿਸੇ ADGP ਦੇ ਲੈਵਲ ਦੇ ਉੱਤੇ, ਔਰ ਬਾਕੀ ਇੰਡਸਟਰੀ ਡਿਪਾਰਟਮੈਂਟ ਦਾ ਵੀ ਲਾ ਲੈਣ। ਅੱਗੇ ਬਣਦੇ ਰਹੇ ਸਕੁਐਡ, ਜਿਹੜੇ ਫਲਾਈਂਗ ਸਕੁਐਡ ਹੁੰਦੇ ਰਹੇ ਹੈਗੇ, ਜਿਹੜੇ ਕਿ ਜਾ ਕੇ ਕਰਦੇ ਸੀਗੇ, ਤੇ ਉਹਦੇ ਨਾਲ ਕਿ ਇੱਕ ਅਗਰ ਇਹ ਜਿਹੜਾ ਧੰਦਾ ਹੈਗਾ ਇਲੀਗਲ ਸੈਂਡ ਮਾਫੀਏ ਦਾ, ਇਹਨੂੰ ਕੋਈ ਟਾਈਮ ਹੀ ਨਹੀਂ ਲੱਗਣਾ। ਉਹਨਾਂ ਦਾ ਜਿਹੜਾ ਫੁੱਲ ਪ੍ਰੂਫ ਸਿਸਟਮ ਹੈਗਾ ਗੁੰਡਾ ਰਾਜ ਵਾਲਿਆਂ ਦਾ, ਠੀਕ ਹੈ, ਗੁੰਡਾ ਟੈਕਸ ਵਾਲਿਆਂ ਦਾ।
ਹੁਣ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਵਲੰਟੀਅਰ ਨੇ, ਜਿਹੜੇ ਤੁਹਾਡੇ ਵਲੰਟੀਅਰ ਨੇ ਉਹ ਇਸ ਮਾਮਲੇ ਦੇ ਅੰਦਰ ਪਰਦਾਫਾਸ਼ ਕਰਨਗੇ, ਤਾਂ ਕੀ ਕਰਨ ਜਾ ਰਹੇ ਨੇ ਤੁਹਾਡੇ ਵਲੰਟੀਅਰ?
ਸਾਡੇ ਜਿਹੜੇ ਵਲੰਟੀਅਰਸ ਹੈਗੇ ਆ ਉਹ ਆਲਰੇਡੀ ਉਹਨਾਂ ਦੇ ਉੱਤੇ ਅਸੀਂ ਕੋਈ ਨਾ ਕੋਈ ਸਮੱਸਿਆ ਸਾਹਮਣੇ ਉਹਨਾਂ ਨੂੰ ਆਉਣ ਲੱਗ ਗਈਆਂ ਹੈਗੀਆਂ। ਸੋ ਜਿਹੜੇ ਸਾਡੇ ਵਲੰਟੀਅਰਸ ਹੈਗੇ ਆ, ਅਸੀਂ ਉਹਨਾਂ ਨੂੰ ਇਸ ਗੱਲ ਲਈ ਕਹਿ ਰਹੇ ਹੈਗੇ ਆ ਕਿ ਜਿਹੜੀ ਕੋਈ ਸਰਕਾਰੀ ਅਧਿਕਾਰੀ ਜਿਹੜੇ ਡਿਸਰਿਸਪੈਕਟਫੁਲ ਹੈਗੇ ਆ ਰੂਲ ਆਫ ਲਾਅ ਨੂੰ, ਵੀ ਉਹੋ ਜਿਹੇ ਅਧਿਕਾਰੀ ਚਾਹੇ ਤੁਸੀਂ ਆਹ ਹੁਣ ਦੇਖੋ, ਮੁੱਖ ਮੰਤਰੀ ਯੋਜਨਾ ਹੈਗੀ ਹੈ ਤੀਰਥ ਸਥਾਨ, ਕੱਲ੍ਹ ਚੰਦੂ ਮਾਜਰਾ ਜੀ ਨੇ ਉਹਨੂੰ ਰਵਾਨਾ ਕੀਤਾ ਹੈਗਾ। ਪੈਸਾ ਸਰਕਾਰ ਦਾ ਹੈ, ਤਕਰੀਬਨ ਇੱਕ ਯਾਤਰੀ ਦੇ ਉੱਤੇ 10 ਤੋਂ 11,000 ਰੁਪਇਆ ਜਿਹੜਾ ਹੈਗਾ ਖਰਚਾ ਆ ਰਿਹਾ ਹੈਗਾ, ਤੇ ਉਹ ਜਿਹੜਾ ਖਰਚਾ ਹੈਗਾ, ਉਸ ਖਰਚੇ ਦਾ ਤੁਸੀਂ ਦੇਖੋ ਸਰਕਾਰੀ ਪੈਸਾ ਹੈਗਾ, ਤੇ ਉਹ ਜਿਹੜੇ ਬੰਦੇ ਹੈਗੇ ਆ ਉਹਨਾਂ ਦੀ ਚੋਣ ਜਿਹੜੀ ਹੈਗੀ ਹੈ, ਡਿਪਟੀ ਕਮਿਸ਼ਨਰ ਜਿਹੜਾ ਹੈਗਾ ਇਹ ਦੇਖਦਾ ਕਿ ਨੀਲੇ ਕਾਰਡ ਵਾਲੇ ਬੰਦੇ ਕਿਹੜੇ ਹੈਗੇ, ਉਹਨਾਂ ਕੋਲ ਰਜਿਸਟਰਡ ਹੈਗੇ ਆ, ਉਹਨਾਂ ਚੋਂ ਵੀ ਇਹ ਦੇਖਦੇ ਕਿ ਕਿਹੜੇ ਬੰਦੇ ਹੈ ਜਿਹੜੇ ਡਿਜ਼ਰਵਿੰਗ ਹੈਗੇ ਆ। ਐਸਡੀਐਮ ਦੀਆਂ ਸਿਫਾਰਸ਼ਾਂ ਲੈਂਦੇ ਔਰ ਉੱਥੋਂ ਪਤਾ ਕਰਕੇ ਫੇਰ ਕਰਦੇ ਆ। ਹੁਣ ਕੀ ਹੈਗਾ, ਹਲਕਾ ਇੰਚਾਰਜ, ਮੈਂ ਨਿੱਜੀ ਤੌਰ ਤੇ ਮੈਂ ਤੁਹਾਨੂੰ ਗੱਲ ਸ਼ੇਅਰ ਕਰ ਰਿਹਾ ਹੈਗਾ, ਬਲੂ ਕਾਰਡ ਬਣ ਰਹੇ ਹੈਗੇ। ਬਲੂ ਕਾਰਡ ਉਹਨਾਂ ਲੋਕਾਂ ਦੇ ਬਣਨਗੇ ਔਰ ਆਫੀਸਰਸ ਨੂੰ ਇਹ ਕਿਹਾ ਗਿਆ ਹੈਗਾ, ਪ੍ਰਾਈਵੇਟਲੀ ਉਹਨਾਂ ਨੇ ਮੈਨੂੰ ਐਡਮਿਟ ਕੀਤਾ ਹੈਗਾ ਕਿ ਉਹਨਾਂ ਨੂੰ ਹੀ ਮਿਲਣਗੇ ਜਿਹੜੇ ਹਲਕਾ ਇੰਚਾਰਜ ਬਣਾਉਣਗੇ। ਸਰਕਾਰ ਨੇ ਹਰ ਚੀਜ਼ ਆਪਣੇ ਹੱਥ 'ਚ ਲੈ ਲਈ ਹੈ।
ਇੱਕ ਪਰਸੈਪਸ਼ਨ ਇਹ ਆ ਗਈ ਕਿ ਸਰਕਾਰ ਜਿਹੜੀ ਮਰਜ਼ੀ ਆ ਜੇ, ਚਾਹੇ ਆਮ ਆਦਮੀ ਦੀ ਆ ਜੇ, ਕਾਂਗਰਸ ਦੀ ਆ ਜੇ, ਅਕਾਲੀਆਂ ਦੀ ਚੱਲ ਹੀ ਰਹੀ ਹੈ, ਬੀਜੇਪੀ ਦੀ ਆ ਜੇ, ਸਿਸਟਮ ਨਹੀਂ ਬਦਲਦਾ ਗਾ, ਸਿਸਟਮ ਐਂ ਚੱਲਦਾ ਰਹਿੰਦਾ, ਮਾਫੀਆ ਉਵੇਂ ਹੀ ਚੱਲਦਾ ਰਹਿੰਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਨੇ।
ਨਹੀਂ, ਮੈਂ ਜਿਹੜਾ ਮੈਂ ਮਹਿਸੂਸ ਕਰ ਰਿਹਾ ਹੈਗਾ, ਜਿਹੜੀ ਜਿੱਥੋਂ ਤੱਕ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਸਿਸਟਮ ਹੈਗਾ, ਇਹ ਤੁਸੀਂ ਦਿੱਲੀ ਦੇ ਵਿੱਚ ਤੁਸੀਂ ਦੇਖਿਆ ਹੈਗਾ, ਜਿਹੜੀ ਨੀਅਤ ਹੈਗੀ ਹੈ, ਇੰਟੈਂਸ਼ਨ ਜਿਹੜੀ ਹੈਗੀ ਹੈ, ਇਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਵੀ ਜਿਹੜਾ ਮਾਫੀਆ ਹੈਗਾ ਇਹ ਚੱਲਣਾ ਨਹੀਂ ਹੈਗਾ ਤੇ ਨਾ ਉਹ ਅਧਿਕਾਰੀ ਚੱਲਣੇ ਹੈਗੇ ਆ। ਸਾਨੂੰ ਪਤਾ ਹੈਗਾ ਬਲੂ ਆਈਡ ਕਿਹੜੇ ਆਫੀਸਰਸ ਹੈਗੇ ਆ।
ਕੀ ਕਰੋਗੇ?
ਨਹੀਂ, ਉਹ ਜਿਹੜੇ ਓਨੈਸਟ ਹੈਗੇ ਆ, ਓਨੈਸਟ ਅਫੀਸਰ ਜਿਹੜੇ ਹੈਗੇ ਆ, ਉਹ ਅੱਗੇ ਆਉਣਗੇ, ਤੇ ਜਿਨ੍ਹਾਂ ਨੇ rule of law, public interest the violation ਕੀਤੀ ਹੈਗੀ ਹੈ। ਹੁਣ ਇਹ ਤਾਂ ਨਹੀਂ ਨਾ ਹੈਗਾ ਕਿ ਐਸਐਸਪੀ ਜੇ ਇਲੈਕਸ਼ਨ ਆਈ ਕਿਤੇ ਤੇ ਉਹ ਐਸਐਸਪੀ ਨੂੰ ਤੁਸੀਂ ਉੱਥੇ ਪੋਸਟ ਕਰ ਦਿੱਤਾ, ਇਲੈਕਸ਼ਨ ਖਤਮ ਹੋਈ, ਤੁਸੀਂ ਐਸਐਸਪੀ ਜਿਸ ਸਟੇਸ਼ਨ ਤੇ ਗਿਆ ਸੀ ਉਹਨੂੰ ਵਾਪਸ ਕਰ ਦਿਓ।
ਮੈਂ ਕਹਿ ਰਿਹਾ ਕਿ ਅਗਰ ਤੁਹਾਡੀ ਸਰਕਾਰ ਆ ਗਈ, ਮਾਫੀਆ ਕਿਵੇਂ ਖਤਮ ਕਰੋਗੇ, ਅਫਸਰਾਂ ਦੇ ਉੱਤੇ ਕੀ ਕਾਰਵਾਈ ਕਰੋਗੇ?
ਮਾਫੀਆ ਦੇ ਉੱਤੇ ਜਿਹੜੇ ਜਿਹੜੇ ਵੀ ਅਧਿਕਾਰੀ ਜਿਨ੍ਹਾਂ ਦੇ ਅਸੀਂ ਪਹਿਲੀ ਸਾਡੀ ਹੈਗੀ ਕਿ ਜਿਹੜੇ ਇਮਾਨਦਾਰ ਸਾਫ਼ ਸੁਥਰੀ ਛਵੀ ਵਾਲੇ ਅਫੀਸਰਸ ਹੈਗੇ ਆ, ਚਾਹੇ ਪੁਲਿਸ 'ਚ ਹੈਗੇ ਚਾਹੇ ਸਿਵਲ ਪ੍ਰਸ਼ਾਸਨ 'ਚ ਹੈਗੇ, ਕੋਈ ਕਮੀ ਨਹੀਂ ਹੈ ਉਹਨਾਂ ਦੀ, ਜਿਹੜੇ ਕਿ ਇਮਾਨਦਾਰੀ ਨਾਲ ਕੰਮ ਕਰਦੇ ਆ, ਜਿਹੜੇ ਰੂਲ ਆਫ ਲਾਅ ਨੂੰ ਸਮਝਦੇ ਹੈਗੇ ਆ, ਪਬਲਿਕ ਇੰਟਰਸਟ ਕੰਮ ਕਰਨ ਚਾਹੁੰਦੇ ਹੈਗੇ, ਉਹ ਅਧਿਕਾਰੀ ਅੱਗੇ ਆਉਣਗੇ। ਔਰ ਇਹ ਜਿਹੜਾ ਮਾਫੀਏ ਦਾ ਗੱਲ ਹੈਗਾ, ਅਸੀਂ ਉਸ ਤਰੀਕੇ ਨੂੰ ਐਡਮਿਨਿਸਟ੍ਰੇਟਿਵਲੀ ਪ੍ਰਬੰਧਕੀ ਤੌਰ ਦੇ ਉੱਤੇ ਐਸੇ ਤਰੀਕੇ ਲੱਭਾਂਗੇ ਔਰ ਅੱਗੇ ਵੀ ਸਰਕਾਰਾਂ ਕਰਦੀਆਂ ਰਹੀਆਂ ਹੈਗੀਆਂ ਜਿਨ੍ਹਾਂ ਦੀ ਗੁੱਡ ਇੰਟੈਂਸ਼ਨ ਸੀਗੀ ਸਰਕਾਰਾਂ ਦੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ, ਜਿੱਦਾਂ ਫਲਾਈਂਗ ਸਕੁਐਡ ਬਣਾਤੇ।
ਨਹੀਂ, ਮੈਂ ਇਹ ਕਹਿ ਰਿਹਾ ਕਿ ਮੰਨ ਲਓ ਰੇਤਾ ਬਜਰੀ ਬਹੁਤ ਵੱਡਾ ਮਸਲਾ ਗਾ, ਤੁਸੀਂ ਕੋਈ ਪਲੈਨਿੰਗ ਬਣਾਈ ਹੈ, ਬਲੂ ਪ੍ਰਿੰਟ ਹੈਗਾ ਗਾ ਕਿ ਰੇਤਾ ਬਜਰੀ ਨੂੰ ਸਸਤਾ ਕਿਵੇਂ ਕਰੋਗੇ, ਕੀ ਇਹਦੇ ਤੇ ਇਹਦੇ ਮਾਫੀਆ ਨੂੰ ਕਿਵੇਂ ਰੋਕੋਗੇ?
ਹਾਂਜੀ, ਇਹ ਜਿਹੜਾ ਪਿੱਛੇ ਜਿਹੇ ਜਦੋਂ ਕੇਜਰੀਵਾਲ ਸਾਹਿਬ ਆਏ ਸੀਗੇ, ਮਾਫੀਆ ਇਸ ਲੈਂਡ ਔਰ ਸੈਂਡ ਮਾਫੀਆ ਵਾਲੇ ਨਾਲ ਉਹਨਾਂ ਨੇ ਇੱਕ ਮੀਟਿੰਗ ਕੀਤੀ ਸੀਗੀ, ਹੁਣ ਸਾਡਾ ਯੂਥ ਦੇ ਨਾਲ ਇੰਟਰੈਕਸ਼ਨ ਚੱਲਿਆ ਹੈਗਾ ਔਰ ਉਸ ਯੂਥ ਦਾ ਇੰਟਰੈਕਸ਼ਨ ਦਾ ਜਿਹੜਾ ਹੈਗਾ ਉਹ ਤੁਹਾਨੂੰ ਪਤਾ ਹੈਗਾ, 3 ਨੂੰ ਉਹਨਾਂ ਨੇ ਜਾ ਕੇ ਉਹਨੂੰ ਰਿਲੀਜ਼ ਕਰਨਾ ਹੈਗਾ। ਇਹਦੇ ਵਿੱਚ ਬਹੁਤ ਸਾਰੇ ਇਸ਼ੂਜ਼ ਜਿਹੜੇ ਹੈਗੇ ਯੂਥ ਨੇ ਅੱਗੇ ਲਿਆਂਦੇ ਆ, ਡਰੱਗਸ ਦਾ ਵੀ ਲਿਆਂਦਾ ਹੈਗਾ, ਹੋਰ ਜਿਹੜੀਆਂ ਆਪਣੀਆਂ ਬੁਰਾਈਆਂ ਚੱਲ ਰਹੀਆਂ ਹੈਗੀਆਂ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਖਤਮ ਕਰਨਾ ਹੈਗਾ, ਉਹ ਜਿਹੜੇ ਵਿਊਜ਼ ਹੈਗੇ ਉਹਨਾਂ ਦੇ ਆਏ ਹੈਗੇ ਆ। ਇੰਡਸਟਰੀਜ਼ ਵਾਸਤੇ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਉਹਨਾਂ ਦਾ ਅਲੱਗ ਬਣੇਗਾ।
ਨਹੀਂ, ਮੈਂ ਕਹਿ ਰਿਹਾ ਕਿ ਜੇ ਮੰਨ ਲਓ ਆਪਾਂ ਇੱਕ ਸਮੱਸਿਆ ਲੈ ਲਈਏ, ਸਭ ਤੋਂ ਸੈਂਡ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ, ਇਹਨੂੰ ਠੀਕ ਕਰਨ ਲਈ ਤੁਸੀਂ ਕੀ ਕਦਮ ਚੁੱਕੋਗੇ ਆ ਕੇ?
ਮੈਂ ਸਿਰਫ ਤੁਹਾਨੂੰ ਇਹੀ ਦੱਸ ਰਿਹਾ ਹੈਗਾ ਕਿ ਜਿਹੜੇ ਸੈਂਡ ਮਾਫੀਏ ਦੇ ਨਾਲ ਜਿਹੜਾ ਇੰਟਰੈਕਸ਼ਨ ਹੈਗਾ, ਕਿਉਂਕਿ ਇਹ ਨਹੀਂ ਹੈਗਾ ਕਿ ਇੱਕਦਮ ਕੋਈ ਆਪਾਂ ਜਿਹੜਾ ਫਰਮਾਨ ਜਾਰੀ ਕਰ ਦਾਂਗੇ ਕਿ ਜੀ ਇਹ ਹੋ ਜਾਏਗਾ। ਚਾਹੇ ਡਰੱਗ ਹੈਗੀ ਹੈ, ਚਾਹੇ ਸੈਂਡ ਮਾਫੀਆ ਹੈਗਾ, ਇਹਦੇ ਲਈ ਬਕਾਇਦਾ ਪਾਲਿਸੀਜ਼ ਪ੍ਰੋਗਰਾਮ ਬਣਨਗੇ ਔਰ ਉਹ ਜਿਹੜੀ ਚੀਜ਼ ਬਣੇਗੀ ਹੈਗੀ ਗਰਾਸ ਰੂਟ ਦੇ ਉੱਤੇ ਜਿਹੜਾ ਇੰਟਰੈਕਸ਼ਨ ਹੈ। ਤੁਸੀਂ ਦੇਖੋ ਇੱਕ ਮੈਨੀਫੈਸਟੋ ਅੱਗੇ ਕੀ ਹੁੰਦਾ ਸੀਗਾ, ਮੈਨੀਫੈਸਟੋ ਪਾਰਟੀਜ਼ ਜਦੋਂ ਆਈ ਆਪਣਾ ਤੇ ਉਹਨੇ ਆਪਣਾ ਮੈਨੀਫੈਸਟੋ ਬਣਾਇਆ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ, ਸਾਰਾ ਦਾ ਸਾਰਾ ਮੈਨੀਫੈਸਟੋ ਜਾਰੀ ਹੋ ਗਿਆ। ਸੋ ਜਿਸ ਵੇਲੇ ਇਹ ਮੈਨੀਫੈਸਟੋ ਆਏਗਾ, ਇਹਦੇ 'ਚ ਸੈਂਡ ਮਾਫੀਆ ਨੂੰ ਕਿੱਦਾਂ ਕੰਟਰੋਲ ਕਰਨਾ ਹੈਗਾ, ਕੀ ਪਾਲਿਸੀ ਬਣਾਉਣੀ ਚਾਹੀਦੀ ਹੈਗੀ, ਉਹ ਬਣਾਉਣ ਤੋਂ ਪਹਿਲਾਂ ਜਿਹੜਾ ਇੰਟਰੈਕਸ਼ਨ ਹੈ ਨਾ, ਲੋਕਾਂ ਦੇ ਵਿਚਾਰ ਕੀ ਹੈਗੇ, ਕੀ ਤਰੀਕਾ ਦੱਸਦੇ ਆ। ਤੁਸੀਂ ਦੱਸੋਗੇ ਕਿ ਜੀ ਜੇ ਇਹਨੂੰ ਕਰਨਾ ਹੈਗਾ ਲੈਂਡ ਮਾਫੀਆ ਨੂੰ ਔਰ ਬਜਰੀ ਰੇਤਾ ਸਸਤੀ ਕਰਨੀ ਹੈਗੀ ਹੈ, ਇਹਦਾ ਆਹ ਤਰੀਕਾ ਹੈਗਾ। ਜਿਹੜਾ ਟੈਕਸ ਜਿਹੜਾ ਹੈਗਾ, ਜਿੰਨਾ ਟੈਕਸ ਸਰਕਾਰ ਨੂੰ ਬਣਦਾ ਹੈਗਾ, ਅਸੀਂ ਜਿਹੜਾ ਹੁਣ ਗੁੰਡਾ ਰਾਜ ਵਾਲੇ ਟੈਕਸ ਲੈ ਰਹੇ ਹੈਗੇ ਆ, ਤਾਂ ਉਹ ਸਰਕਾਰ ਨੂੰ ਦੇਣ ਨੂੰ ਤਿਆਰ ਹੈਗੇ ਔਰ ਸਰਕਾਰ ਦੇ ਕੋਲ ਇੱਕ ਤਾਂ ਰੈਵਨਿਊ ਵੱਧ ਜਾਏਗਾ ਤੇ ਦੂਜਾ ਜਿਹੜੇ ਹੈਗੇ ਇਲੀਗਲ ਜਿਹੜਾ ਚੋਰੀ ਛਿੱਪੇ ਕੰਮ ਹੋਣ ਵਾਲਾ ਹੈਗਾ, ਉਹਦੇ ਵਿਚਾਰ ਵਟਾਂਦਰਾ ਕਰਕੇ ਔਰ ਜਿਹੜੀ ਫੀਡਬੈਕ ਜਿਹੜੀ ਹੈਗੀ ਆ ਔਰ ਜਿਹੜੀਆਂ ਸੁਜੈਸ਼ਨਸ ਆਉਣਗੀਆਂ, ਕਿਉਂਕਿ ਜਦ ਤੱਕ ਜੇ ਤੁਸੀਂ ਕੋਈ ਚੀਜ਼ ਇੰਪਲੀਮੈਂਟ ਕਰਨੀ ਹੈਗੀ ਹੈ, ਇਹ ਇਸ ਜਿਹੜਾ ਮੈਨੀਫੈਸਟੋ ਹੈਗਾ ਇਹਨੂੰ ਇਹ ਕਹਿ ਰਹੇ ਹੈਗੇ ਆ ਕਿ ਇਹ ਸਾਡਾ ਇੱਕ ਬਾਈਬਲ ਹੋਏਗੀ, ਸਾਡਾ ਰਿਲੀਜੀਅਸ ਪੇਪਰ ਸਮਝ ਲਓ ਤੁਸੀਂ, ਇੱਕ ਬੁੱਕ ਹੋਏਗੀ ਜਿਹਨੂੰ ਜਦੋਂ ਅਸੀਂ ਤਿਆਰ ਕਰਾਂਗੇ। ਅਸੀਂ ਇਹ ਪੱਕਾ ਨਿਸ਼ਚਾ ਹੈਗਾ ਆਮ ਆਦਮੀ ਪਾਰਟੀ ਦਾ, ਕੋਈ ਵੀ ਮੈਨੀਫੈਸਟੋ 'ਚ ਜਿਹੜੀ ਚੀਜ਼ ਪ੍ਰੈਕਟੀਕੇਬਲ ਨਹੀਂ ਹੈਗੀ, ਜਾਂ ਹੁਣ ਸਾਡੇ ਤੇ ਉੱਤੇ 1.25 ਲੱਖ ਕਰੋੜ ਦਾ ਕਰਜ਼ਾ ਹੈਗਾ, ਠੀਕ ਹੈ ਨਾ ਜੀ, ਹਾਂ ਐਡਾ ਵੱਡਾ ਕਰਜ਼ਾ ਹੈਗਾ।
ਦਾ ਕਰਜ਼ਾ ਗਾ, ਮੈਂ ਉਹੀ ਉਸੇ ਦੀ ਗੱਲ ਕਰਦਾ।
ਹੁਣ ਅੱਜ ਅਸੀਂ ਕਹਿ ਦਈਏ ਕਿ ਜੀ ਅਸੀਂ ਆਹ ਚੀਜ਼ ਆਹ ਡਰਾਸਟਿਕ ਸਟੈਪ ਲੈ ਲਾਂਗੇ, ਸੋ ਸਾਨੂੰ ਪਹਿਲਾਂ ਦੇਖਣਾ ਪਊਗਾ ਕਿ ਅਗਰ ਅਸੀਂ ਸਰਕਾਰ ਵੀ ਚਲਾਣੀ ਹੈ, ਕਰਜ਼ੇ ਦੀ ਕਿਸ਼ਤ ਵੀ ਮੋੜਨੀ ਹੈਗੀ ਹੈ, ਅਕਾਲੀਜ਼ ਨੇ ਤਾਂ ਕੁਝ ਕੀਤਾ ਨਹੀਂ ਹੈਗਾ।
ਮੈਂ ਤਾਂ ਹੀ ਕਹਿ ਰਿਹਾ ਕਿ ਇੰਨਾ ਵੱਡਾ ਕਰਜ਼ਾ, ਹੁਣ ਹੋਰ ਕਰਜ਼ਾ ਚੜ੍ਹ ਜੂਗਾ, ਜਿਹੜੀ ਐਡਵਰਟਾਈਜ਼ਮੈਂਟ ਚੱਲ ਰਹੀ ਹੈਗੀ ਇਹ ਵੀ ਪਬਲਿਕ ਦਾ ਪੈਸਾ ਗਾ। ਮੈਂ ਕਹਿ ਰਿਹਾ ਕਿ ਜਦੋਂ ਇੰਨਾ ਵੱਡਾ ਕਰਜ਼ਾ ਹੋਊਗਾ ਤਾਂ ਉਹਦੇ ਲਈ ਤੁਹਾਡੇ ਕੋਲ ਅਲਟਰਨੇਟਿਵ ਕੁਛ ਸੋਚਿਆ ਤੁਸੀਂ? ਇਹਦਾ ਕੀ ਮਤਲਬ ਪੰਜਾਬ ਨੂੰ ਇਹ ਸਾਰੇ ਸੰਕਟ ਚੋਂ, ਜਿਹੜਾ ਪੰਜਾਬ ਬਿਮਾਰ ਆ, ਉਹਨੂੰ ਕਿਵੇਂ ਠੀਕ ਕਰਨਾ ਗਾ?
ਬਿਮਾਰ ਪੰਜਾਬ ਹੈ ਨਾ ਜੀ, ਬਿਮਾਰ ਪੰਜਾਬ ਵਾਸਤੇ ਯੂਥ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਡਾਇਲੋਗ ਹੋਇਆ, ਤੁਹਾਨੂੰ ਪਤਾ ਹੈ।
ਹਰ ਜਗ੍ਹਾ ਯੂਥ ਨੇ, ਮੈਂ ਵੀ ਕੁਛ ਉਹਨਾਂ ਦੇ ਸ਼ਾਮਲ ਹੋਇਆ ਹੈਗਾ। ਜਿਸ ਤਰ੍ਹਾਂ ਤੁਸੀਂ ਸਵਾਲ ਕਰ ਰਹੇ ਹੈਗੇ ਹੋ, ਇੱਦਾਂ ਯੂਥ ਨੇ ਸਵਾਲ ਵੀ ਕੀਤੇ ਹੈਗੇ ਔਰ ਯੂਥ ਨੇ ਸੁਝਾਅ ਵੀ ਦਿੱਤੇ ਹੈਗੇ ਆ। ਹਰ ਬੰਦੇ ਦੀ ਜਿਹੜੀ ਗੱਲ ਹੈਗੀ ਹੈ, ਇਹ ਡਾਇਲੋਗ ਕਰਨਾ ਮਤਲਬ ਸਿਰਫ ਇਹੀ ਹੈਗਾ ਕਿ ਗਰਾਊਂਡ ਦੇ ਉੱਤੋਂ ਜਿਹੜੇ ਫੈਕਟਸ ਹੈਗੇ, ਗਰਾਊਂਡ ਰਿਐਲਿਟੀਜ਼। ਜਿਸ ਵੇਲੇ ਮੈਂ ਖੁਦ ਰਿਹਾ ਐਡਮਿਨਿਸਟ੍ਰੇਸ਼ਨ 'ਚ, ਮੈਂ ਕਿਸੇ ਵੀ ਮਹਿਕਮੇ 'ਚ ਰਿਹਾ ਹੈਗਾ, ਜੇ ਮੈਂ ਰੋਡਵੇਜ਼ 'ਚ ਸੀਗਾ ਆਪਣਾ ਜਨਰਲ ਮੈਨੇਜਰ ਸ਼ੁਰੂ ਸ਼ੁਰੂ ਦੇ ਵਿੱਚ, ਅਸੀਂ ਜਾ ਕੇ ਉੱਥੇ ਦੇਖਦੇ ਸੀਗੇ ਕਿ ਇਹ ਜਿਹੜਾ ਪੈਂਚਰ ਹੈਗਾ ਉਹ ਕਿੱਦਾਂ ਲੱਗਦਾ, ਕਿਹੜੀ ਕਿੰਨੀ ਤਰ੍ਹਾਂ ਦੇ ਹੁੰਦੇ ਆ, ਜਿਹੜਾ ਤੇਲ ਹੈ ਉਹਦਾ ਕਿੱਦਾਂ ਗੜਬੜ ਹੁੰਦੀ ਹੈਗੀ ਹੈ, ਟਾਈਮ ਟੇਬਲ ਕਿੱਦਾਂ ਮਿਸ ਕਰਦੇ ਹੈਗੇ ਪ੍ਰਾਈਵੇਟ ਬੰਦਿਆਂ ਨਾਲ ਰਲ ਕੇ ਤਾਂ ਕਿ ਉਹ ਜ਼ਿਆਦਾ ਪੈਸੇ ਕਮਾ ਲੈਣ। ਹਾਂਜੀ, ਅਤੇ ਜਿਹੜੇ ਆਪਣੇ ਰੂਟ ਹੁੰਦੇ ਸੀਗੇ, ਉਹ ਰੂਟ ਦੇ ਉੱਤੇ ਪ੍ਰਾਈਵੇਟ ਨੂੰ ਫਾਇਦਾ ਪਹੁੰਚਾਉਣ ਲਈ ਕਿੱਦਾਂ ਬੱਸਾਂ ਖਰਾਬ ਹੁੰਦੀਆਂ ਸੀਗੀਆਂ।
ਤੁਸੀਂ ਯੂਥ ਦੀ ਗੱਲ ਕੀਤੀ, ਬੜਾ ਇੰਪੋਰਟੈਂਟ ਆ। ਇੱਕ ਪਾਸੇ ਯੂਥ, ਤੁਹਾਡੇ ਯੂਥ ਡਾਇਲੋਗ ਜਿਹੜਾ ਪ੍ਰੋਗਰਾਮ ਹੋ ਰਿਹਾ ਗਾ ਉਹਦੇ 'ਚ ਆ ਰਿਹਾ ਗਾ, ਦੂਸਰੇ ਪਾਸੇ ਇੱਕ ਪਰਸੈਪਸ਼ਨ ਪੰਜਾਬ ਦੇ ਜਿਹੜਾ ਆਮ ਆਦਮੀ ਪਾਰਟੀ ਦਾ ਯੂਥ ਆ ਉਹ ਕਾਫੀ ਨਿਰਾਸ਼ ਹੋ ਰਿਹਾ। ਜਿਵੇਂ ਮਾਨਸਾ 'ਚ ਮੁੰਡੇ ਸੀਗੇ, ਮਾਨਸਾ 'ਚ ਇੱਕ ਆਪ ਯੂਥ ਟੀਮ ਆ ਗਈ। ਇਸੇ ਤਰ੍ਹਾਂ ਬਹੁਤ ਸਾਰੇ ਹਲਕਿਆਂ ਦੇ ਅੰਦਰ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਯੂਥ ਬਹੁਤ ਆਸ਼ੇ ਨਾਲ ਅੰਨਾ ਅੰਦੋਲਨ ਤੋਂ ਲੈ ਕੇ ਤੁਹਾਡੀ ਪਾਰਟੀ ਨਾਲ ਜੁੜਿਆ ਸੀ, ਉਹ ਨਿਰਾਸ਼ ਨਜ਼ਰ ਆ ਰਿਹਾ ਪਾਰਟੀ ਤੋਂ।
ਯੂਥ ਨੂੰ ਕਿਸੇ ਤਰ੍ਹਾਂ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈਗੀ। ਔਰ ਮੈਂ ਕੱਲ੍ਹ ਹੀ ਇਹ ਗੱਲ ਕਹੀ ਹੈਗੀ ਹੈ ਕਿ ਸਾਡਾ ਹੁਣ ਇਲੈਕਸ਼ਨ ਪ੍ਰੋਸੈਸ ਹੈਗਾ ਸਟਾਰਟ ਹੋਣਾ ਹੈਗਾ। ਸਾਡਾ ਇਹ ਆਮ ਪਬਲਿਕ ਪਰਸੈਪਸ਼ਨ ਇਹ ਸੀਗਾ ਕਿ ਜਿੱਦਾਂ ਪਾਰਲੀਮੈਂਟ ਦੀ ਇਲੈਕਸ਼ਨਸ ਵੇਲੇ ਹੋਇਆ ਸੀਗਾ, ਦਿੱਲੀ ਜਿਹੜੀ ਕਮੇਟੀ ਬੈਠੇਗੀ, ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਹੈਗੀ ਹੈ, ਉਹ ਆਪਣੀ ਮਰਜ਼ੀ ਦੇ ਨਾਲ ਜਿਹਦਾ ਮਨ ਆਏਗਾ ਤੇ ਉਹਨਾਂ ਦੇ ਨਾਮ ਚੁਣ ਕੇ ਤੇ ਉਹਨਾਂ ਨੂੰ ਸੀਟਾਂ ਅਲਾਟ ਕਰ ਦੇਗੀ। ਲੇਕਿਨ ਅਸੀਂ ਐਕਟਿਵ ਜਿਹੜੇ ਵਲੰਟੀਅਰਸ ਹੈਗੇ ਆ, ਅਸੀਂ ਉਹਨਾਂ ਤੋਂ ਇਹ ਇਲੈਕਸ਼ਨ ਪ੍ਰੋਸੈਸ ਸਟਾਰਟ ਹੋਣਾ ਐਕਟਿਵ ਵਲੰਟੀਅਰਸ ਤੋਂ। ਐਕਟਿਵ ਵਲੰਟੀਅਰ ਜਿਹੜੇ ਹੈਗੇ ਆ, ਅਸੀਂ ਜਿਹੜੀ ਸਾਨੂੰ ਲਿਸਟਾਂ ਸਪਲਾਈ ਹੋਈਆਂ, ਅਸੀਂ ਸਾਰੇ 13 ਦੇ 13 ਪਾਰਲੀਮੈਂਟਰੀ ਸਾਡੇ ਜਿਹੜੇ ਜ਼ੋਨ ਹੈਗੇ ਆ, ਉਹਨਾਂ ਸਾਰੇ ਜ਼ੋਨਾਂ ਦੀ ਅਸੀਂ ਰੈਂਡਮ ਚੈਕਿੰਗ ਸ਼ੁਰੂ ਕੀਤੀ ਹੈਗੀ ਹੈ। ਮੇਰੇ ਕੋਲ ਜਿਹੜੇ ਜ਼ੋਨ ਸੀਗੇ ਆਪਣਾ ਪਟਿਆਲਾ, ਲੁਧਿਆਣਾ, ਫਤਿਹਗੜ੍ਹ ਤੇ ਆਪਣਾ ਅਨੰਦਪੁਰ ਸਾਹਿਬ, ਅਸੀਂ ਉੱਥੇ ਦੇਖਿਆ ਹੈਗਾ ਕਿ ਕੁਝ ਲੋਕ ਜਿਨ੍ਹਾਂ ਨੂੰ ਇਹ ਹੈਗਾ ਕਿ ਆਮ ਆਦਮੀ ਪਾਰਟੀ 'ਚ ਆਪਾਂ ਮੈਨੂਪੂਲੇਸ਼ਨ ਕਰ ਲਾਂਗੇ, ਉਹਨਾਂ ਨੇ ਕੀ ਕੀਤਾ ਹੈਗਾ ਕਿ ਆਪਣੇ ਮੈਂਬਰ ਬਣਾ ਲਏ। ਜਿਹੜੇ ਯੂਥ ਦੀ ਤੁਸੀਂ ਗੱਲ ਕਰ ਰਹੇ ਹੈਗੇ ਹੋ, ਜਿਹੜੇ ਇੰਨੀ ਦੇਰ ਤੋਂ ਅੰਨਾ ਅੰਦੋਲਨ ਦੇ ਵੇਲੇ ਨਾਲ ਰਲੇ ਹੈਗੇ ਆ, ਉਹਨਾਂ ਦੇ ਨਾਂ ਹੀ ਹੈ ਨਹੀਂ। ਸੋ ਜਿਸ ਵੇਲੇ ਮੈਂ, ਕਿਉਂਕਿ ਗ੍ਰੀਵੈਂਸ ਸੈੱਲ ਜਿਹੜਾ ਹੈਗਾ ਯੂਥ ਵਿੱਚ, ਯੂਥ ਹੈ ਚਾਹੇ ਕੋਈ ਹੋਰ ਆਮ ਆਦਮੀ ਪਾਰਟੀ ਦਾ ਹੈਗਾ, ਜਦੋਂ ਸਾਨੂੰ ਇਹ ਚੀਜ਼ ਥੋੜ੍ਹੀ ਜਿਹੀ ਨਿਰਾਸ਼ਾ ਵਾਲੀ ਗੱਲ ਸਮਝ ਆਈ ਕਿ ਸਾਡਾ ਜਿਹੜਾ ਵਲੰਟੀਅਰ ਹੈਗਾ ਔਰ ਜਿਹੜਾ ਟਰੂ ਡੈਡੀਕੇਟਡ ਹੈਗਾ, ਕਮਿਟਡ ਵਰਕਰ ਹੈਗਾ। ਮੇਰੀ ਕੱਲ੍ਹ ਹੀ ਮੈਂ ਬੜਾ ਕਲੀਅਰ ਕੱਟ ਮੈਂ ਕਿਹਾ ਹੈਗਾ ਕਿ ਇਸ ਪਾਰਟੀ ਦਾ ਜਿਹੜਾ ਇਲੈਕਸ਼ਨ ਪ੍ਰੋਸੈਸ ਹੋਏਗਾ, ਚਾਹੇ ਉਹ ਸਾਡਾ ਮੈਨੀਫੈਸਟੋ ਹੋਏਗਾ, ਸਕੀਮਾਂ ਕਿੱਦਾਂ ਬਣਾਉਣੀਆਂ ਹੈਗੀਆਂ ਜਾਂ ਕਿਹੜੀ ਕਿਸ ਤਰੀਕੇ ਦੇ ਨਾਲ ਸਰਕਾਰ ਜਾਂ ਟਿਕਟਾਂ ਦੀ ਵੰਡ ਹੋਣੀ ਚਾਹੀਦੀ ਹੈਗੀ ਹੈ, ਉਹਦੇ ਵਿੱਚ ਸਾਡੇ ਜਿਹੜੇ ਐਕਟਿਵ ਵਲੰਟੀਅਰਸ ਹੈਗੇ ਉਹ ਸ਼ਾਮਲ ਹੋਣਗੇ।
ਪਰ ਮੈਂ ਕਹਿ ਰਿਹਾ, ਤੁਹਾਡਾ ਸੋਸ਼ਲ ਮੀਡੀਆ ਬਹੁਤ ਵੱਡੀ ਚੀਜ਼ ਮੰਨੀ ਜਾਂਦੀ ਹੈ, ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਐਕਟਿਵ ਆ। ਜਿਹੜੀ ਆਪ ਯੂਥ ਟੀਮ ਮਾਨਸਾ ਬਹੁਤ ਐਕਟਿਵਲੀ ਉਹ ਕੰਮ ਕਰਦੀ ਰਹੀ ਹੈ, ਸਾਰਾ ਪੰਜਾਬ ਜਾਣਦਾ, ਤੁਹਾਡੀ ਲੀਡਰਸ਼ਿਪ ਵੀ ਜਾਣਦੀ ਆ। ਉਹ ਟੀਮ ਦੇ ਬੰਦੇ ਲਗਾਤਾਰ ਨਿਰਾਸ਼ ਹੋਏ ਨੇ। ਸੋਸ਼ਲ ਮੀਡੀਆ ਤੋਂ ਉਹਨਾਂ ਨੇ ਲਿਖਿਆ ਕਿ ਫੂਲਕਾ ਸਾਹਿਬ ਸਾਡੇ ਨਾਲ ਇੰਟਰੈਕਸ਼ਨ ਕਰੋ, ਭਗਵੰਤ ਮਾਨ ਜੀ ਤੁਸੀਂ ਸਾਡੇ ਨਾਲ ਇੰਟਰੈਕਸ਼ਨ ਕਰੋ, ਜਿਹੜੇ ਆਸ਼ਿਆਂ ਨੂੰ ਲੈ ਕੇ ਪਾਰਟੀ ਚੱਲੀ ਸੀ ਉਹ ਤੋਂ ਥਿੜਕ ਚੁੱਕੀ ਹੈਗੀ। ਉਹਨਾਂ ਨੇ ਕਿਸੇ ਨਾਲ ਡਾਇਲੋਗ ਹੀ ਨਹੀਂ ਕੀਤਾ ਗਾ, ਜਦੋਂ ਕਿ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਰੌਲਾ ਆਮ ਆਦਮੀ ਪਾਰਟੀ ਦਾ।
ਜਿਹੜਾ ਹੁਣ ਅਸੀਂ ਸੈਟਅਪ ਆ ਸਾਰੀ ਜਿਹੜੀ ਫੀਡਬੈਕ ਲੈ ਕੇ ਜੋ ਤੁਸੀਂ ਗੱਲ ਕਰ ਰਹੇ ਹੈਗੇ ਕਿ ਉਹਨਾਂ ਨੂੰ ਸੁਣਵਾਈ ਦਾ ਕਿਤੇ ਪਾਸੇ ਕੋਈ ਸੀਗਾ ਹੀ ਨਹੀਂ, ਜਿਹੜਾ ਆਮ ਜਿਹੜਾ ਯੂਥ ਹੈਗਾ।
ਮੌਕਾ ਹੀ ਨਹੀਂ। ਉਹ ਹਾਲਾਂਕਿ ਉਹਨੂੰ ਨਹੀਂ ਕਿਹਾ ਜਾਂਦਾ ਕਿ ਗਦਾ ਜਿਹੜੇ ਬੰਦੇ ਤੁਹਾਡੇ ਨਾਲ ਲਗਾਤਾਰ ਖੜੇ ਰਹੇ, ਜਿਹੜੇ ਅੱਜ ਵੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਉਹ ਟੀਮ ਦੇ ਬੰਦਿਆਂ ਦੀ ਮੈਂ ਗੱਲ ਕਰ ਰਿਹਾ, ਉਹ ਕਾਫੀ ਐਕਟਿਵ ਟੀਮ ਆ ਮਾਨਸਾ 'ਚੋਂ।
ਨਹੀਂ, ਠੀਕ ਹੈ।
ਉਹਨਾਂ ਨੇ ਕਿਹਾ, ਉਹ ਇਹ ਕਹਿ ਉਹਨਾਂ ਦੇ ਉੱਤੇ ਜਦੋਂ ਹਮਲੇ ਹੁੰਦੇ ਨੇ ਸੋਸ਼ਲ ਮੀਡੀਆ ਤੇ ਕਿ ਤੁਸੀਂ ਬਾਦਲ ਨਾਲ ਰਲ ਗਏ ਜਾਂ ਤੁਸੀਂ ਪਾਰਟੀ ਦੇ ਖਿਲਾਫ ਹੋ ਗਏ, ਉਹ ਅੱਜ ਵੀ ਕਹਿੰਦੇ ਕਿ ਸਰਕਾਰ ਸਾਡੀ ਬਣੇ ਪਰ ਸਾਡੀ ਗੜਬੜਾਂ ਹੋ ਰਹੀਆਂ ਨੇ ਪਾਰਟੀ 'ਚ, ਇਹ ਨਾ ਹੋਣ, ਅਸੀਂ ਅਕਾਲੀ ਜਾਂ ਕਾਂਗਰਸੀ ਨਹੀਂ ਬਣਨਾਗਾ। ਤੁਹਾਨੂੰ ਲੱਗਦਾ ਹੈਗਾ ਕਿ ਇਹ ਸਮੱਸਿਆਵਾਂ ਨੂੰ ਕਿਸੇ ਕਿਵੇਂ ਸੰਬੋਧਿਤ ਕਰੋਗੇ?
ਜਿਹੜਾ ਅਸੀਂ ਇਹ ਜਿਹੜਾ ਇੱਕ ਐਡਮਿਨਿਸਟ੍ਰੇਟਿਵ ਪੱਖ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈਗਾ ਕਿ ਉਹਦੇ 'ਚ ਜਿਹੜੀ ਸਰਕਾਰ ਦੇ ਜਿਹੜੇ ਅਫੀਸਰ ਅਧਿਕਾਰੀ ਹੈਗੇ ਆ ਉਹਨਾਂ ਦੇ ਇਸ਼ਾਰਿਆਂ 'ਤੇ ਕੰਮ ਕਰ ਰਹੇ ਹੈਗੇ ਆ। ਉਸ ਕੰਮ ਨੂੰ ਰੋਕਣ ਵਾਸਤੇ ਜਦੋਂ ਸਾਡੀ ਯੂਥ ਜਿਹੜੇ ਹੈਗੇ, ਸਾਡੇ ਵਲੰਟੀਅਰਸ ਹੋਣਗੇ, ਕੁਦਰਤੀ ਤੌਰ ਦੇ ਉੱਤੇ ਹੈਗਾ ਉਹਨਾਂ ਦੇ ਵਿੱਚ ਕੌਨਫੀਡੈਂਸ ਆਏਗਾ, ਕਿਉਂਕਿ ਸਾਰੀ ਪਾਰਟੀ ਉਹਨਾਂ ਦੀ ਬੈਕ 'ਤੇ ਆ ਜਾਏਗੀ। ਠੀਕ ਹੈ ਨਾ? ਜਿਹੜੇ ਸਹੀ ਸਹੀ ਜਿਹੜੇ ਕੰਮ ਕਰਨ ਵਾਲੇ ਮੁੰਡੇ, ਜਦੋਂ ਤੁਹਾਡੇ ਕੋਲ ਤੁਹਾਨੂੰ ਤੁਹਾਡੀ ਬੈਕ ਦੇ ਉੱਤੇ ਪਾਰਟੀ ਖੜੀ ਹੋਏਗੀ, ਕੁਦਰਤੀ ਤੌਰ 'ਤੇ ਹੈਗਾ। ਅਸੀਂ ਹੁਣ 6 ਵਾਈਸ ਪ੍ਰੈਜ਼ੀਡੈਂਟ ਬਣਾਤੇ ਹੈਗੇ ਆ। ਇੱਥੇ ਚੰਡੀਗੜ੍ਹ ਦੇ ਵਿੱਚ ਅਸੀਂ ਬਹੁਤ ਜਲਦੀ, ਸਾਡਾ ਜਲੰਧਰ ਮੇਨ ਹੈੱਡ ਆਫਿਸ ਹੈਗਾ, ਲੇਕਿਨ ਇੱਕ ਆਫਿਸ ਇੱਥੇ ਚੰਡੀਗੜ੍ਹ 'ਚ ਵੀ ਅਸੀਂ ਜਲਦੀ ਜਗ੍ਹਾ ਦੇਖ ਰਹੇ ਹੈਗੇ ਹਾਂ ਤੇ ਖੁੱਲ੍ਹ ਜਾਏਗਾ।
ਇੱਕ ਪਰਸੈਪਸ਼ਨ ਇਹ ਹੈ ਕਿ ਜਿਹੜੇ ਦਿੱਲੀ ਤੋਂ ਆਏ ਹੋਏ ਅਬਜ਼ਰਵਰ ਨੇ ਜਾਂ ਦਿੱਲੀ ਪੰਜਾਬ ਨੂੰ ਚਲਾ ਰਿਹਾ, ਇਹ ਪਰਸੈਪਸ਼ਨ ਬਹੁਤ ਭਾਰੂ ਪੈ ਰਹੀ ਹੈ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਨੂੰ ਚਲਾ ਰਿਹਾ, ਪੰਜਾਬੀਆਂ ਦੇ ਹੱਥ ਫੈਸਲੇ ਨਹੀਂ ਹੈ। ਜਿਹੜੀ ਪੰਜਾਬ ਦੇ ਲੀਡਰ, ਚਾਹੇ ਤੁਸੀਂ ਹੋ ਚਾਹੇ ਭਗਵੰਤ ਮਾਨ ਨੇ, ਜਿਹੜੀ ਲੋਕਲ ਲੀਡਰਸ਼ਿਪ ਹੈ ਇੱਥੋਂ ਦੀ ਉਹਨੂੰ ਇਗਨੋਰ ਕੀਤਾ ਜਾ ਰਿਹਾ, ਚਾਹੇ ਛੋਟੇਪੁਰ ਨੇ, ਦਿੱਲੀ ਵਾਲੇ ਪੰਜਾਬ ਨੂੰ ਚਲਾ ਰਹੇ ਨੇ।
ਨਹੀਂ, ਇਹ ਜਿਹੜੀ ਆਪਣਾ ਪਰਸੈਪਸ਼ਨ ਹੈਗਾ, ਠੀਕ ਹੈ, ਉਹਨਾਂ ਨੇ ਜਿਹੜਾ ਦਿੱਲੀ ਦਾ ਐਕਸਪੀਰੀਅੰਸ ਹੈਗਾ ਜੋ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਉਹਨਾਂ ਨੇ, ਕਿਉਂਕਿ ਆਮ ਆਦਮੀ ਪਾਰਟੀ ਕੋਲ ਤੁਹਾਨੂੰ ਪਤਾ ਨਵੀਂ ਪਾਰਟੀ ਹੈਗੀ ਹੈ, ਇਹ ਇਸ ਇੱਕ ਨਵਾਂ ਪਾਰਟੀ ਨੂੰ ਖੜਾ ਕਰਨ ਵਾਸਤੇ ਕੁਛ ਨਾ ਕੁਛ ਜਿਹੜੇ ਬੰਦੇ ਇੱਥੇ ਆਪਾਂ ਜਿੰਨੀ ਮਰਜ਼ੀ ਸਾਡੇ 'ਚ ਭਾਵਨਾ ਹੋਏ, ਜੇ ਤੁਹਾਡਾ ਐਕਸਪੀਰੀਅੰਸ ਨਹੀਂ ਹੈਗਾ। ਹੁਣ ਜਿਹੜੇ ਅਕਾਲੀਜ਼ ਹੈਗੇ, ਕਾਂਗਰਸ ਹੈਗੇ, ਸਭ ਨੂੰ ਪਤਾ।
ਨਹੀਂ, ਪਰ ਇੱਕ ਮਿਲ ਕੇ ਨਾਲ ਲੈ ਕੇ ਚੱਲਣਾ ਹੁੰਦਾ। ਮੈਂ ਇਹ ਕਹਿ ਰਿਹਾ ਤੁਹਾਡੇ ਅਬਜ਼ਰਵਰ, ਮੈਂ ਤੁਹਾਨੂੰ ਘਟਨਾਵਾਂ ਗਿਣਾ ਰਿਹਾ, ਮੋਗੇ ਦੇ ਅੰਦਰ ਅਮਿਤਪੁਰੀ ਦੇ ਨਾਲ ਬਹੁਤ ਪੁਰਾਣਾ ਵਰਕਰ ਸੀ, ਉਹਦੇ ਨਾਲ ਕੰਟਰਾਡਿਕਸ਼ਨ ਆਈ ਅਬਜ਼ਰਵਰ ਦੀ। ਉਸੇ ਤਰ੍ਹਾਂ ਨਰਿੰਦਰ ਚਾਹਲ, ਬਹੁਤ ਪੁਰਾਣੇ ਮੰਨੇ ਪਰਮੰਨੇ ਜਿਹੜੇ ਸੋਸ਼ਲ ਐਕਟਿਵਿਸਟ ਨੇ ਨਰਿੰਦਰ ਚਾਹਲ, ਉਹਨਾਂ ਨਾਲ ਕੰਟਰਾਡਿਕਸ਼ਨ ਆਈ। ਮਾਨਸਾ 'ਚ ਕੰਟਰਾਡਿਕਸ਼ਨ ਆਈ। ਫਿਰ ਸੁਨਾਮ ਦੇ ਅੰਦਰ ਇੱਕ ਲੀਡਰ ਨੂੰ ਤੁਹਾਡੇ ਨੂੰ ਕੱਢਿਆ ਗਿਆ, ਮੱਖਣ ਨਮੋਲ ਨੂੰ, ਇਸ ਕਰਕੇ ਕਿ ਅਬਜ਼ਰਵਰ ਦੇ ਨਾਲ ਉਹਦੀ ਕੰਟਰਾਡਿਕਸ਼ਨ ਆਈ। ਤੁਹਾਨੂੰ ਲੱਗਦਾ ਨਹੀਂ ਇਹ ਜਿਹੜੀ ਕੰਟਰਾਡਿਕਸ਼ਨ ਆਈ ਹੈ ਠੀਕ ਹੋਣੀ ਚਾਹੀਦੀ ਆ ਅਗਰ ਪਾਰਟੀ ਨੇ?
ਬਿਲਕੁਲ ਹੋਣੀ ਚਾਹੀਦੀ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰ ਰਿਹਾ ਹੈਗਾ ਕਿ ਮੈਂ ਇੱਕ ਜਿਹੜਾ ਸਾਡਾ ਵਲੰਟੀਅਰ ਸੀਗਾ ਔਰ ਜਿਹਦੇ ਬਾਰੇ ਐਲੀਗੇਸ਼ਨ ਲਾ ਰਹੇ ਸੀਗੇ ਕਿ ਇਹ ਆਪਣਾ ਲੋਕਲ ਜਿਹੜੀ ਲੀਡਰਸ਼ਿਪ ਹੈਗੀ ਉਹਦੇ ਨਾਲ ਨਹੀਂ ਚੱਲ ਰਿਹਾ ਹੈਗਾ, ਸਾਨੂੰ ਉਹਦੇ ਖਿਲਾਫ ਐਕਸ਼ਨ ਲੈਣਾ ਪਿਆ।
ਇਹ ਕਿਹੜਾ ਵਲੰਟੀਅਰ ਸੀ ਜਿਹਤੇ ਕਾਰਵਾਈ ਹੋਈ ਆ?
ਇਹ ਸਾਡਾ ਇੱਕ ਵਲੰਟੀਅਰ ਸੀਗਾ, ਮੈਂ ਉਹਦਾ ਹੁਣ ਤੁਹਾਨੂੰ ਨਾਮ ਵਗੈਰਾ ਨਹੀਂ ਉਚਿਤ ਸਮਝਦਾ ਹੈਗਾ।
ਆਦਮੀ ਪਾਰਟੀ ਬਹੁਤ ਵਿਰੋਧ ਕਰਦੀ ਰਹੀ ਹੈ ਪਹਿਲਾਂ ਕਾਂਗਰਸ ਦੇ ਅੰਦਰ ਹਾਈਕਮਾਨ ਕਲਚਰ ਦਾ ਔਰ ਅਕਾਲੀ ਦਲ ਦੇ ਅੰਦਰ ਹੋਰ ਥਾਵਾਂ ਦੇ ਉੱਤੇ ਕਿ ਦੋ ਬੰਦੇ ਪਾਰਟੀ ਨੂੰ ਨਾ ਚਲਾਉਣ, ਸੈਂਟਰਲਾਈਜ਼ ਪਾਵਰ ਨਹੀਂ ਹੋਣੀ ਚਾਹੀਦੀ। ਪਰ ਜਿਵੇਂ ਤੁਸੀਂ ਵੀ ਕਿਹਾ ਕਿ ਉੱਤੋਂ ਹੁਕਮ ਆਉਂਦਾ ਗਾ,
ਇਹ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਬਿਲਕੁਲ ਬਲਾਈਂਡਲੀ ਉਸ ਚੀਜ਼ ਨੂੰ ਫੋਲੋ ਕਰਨਾ ਹੈਗਾ, ਇਹ ਬਿਲਕੁਲ ਨਹੀਂ ਹੋਏਗਾ। ਦਿੱਲੀ ਅਸੀਂ ਜਿਹੜੀਆਂ ਪੰਜਾਬ 'ਚ ਜਿਹੜੀਆਂ ਕੰਡੀਸ਼ਨਸ ਹੈਗੀਆਂ ਔਰ ਦਿੱਲੀ ਦੀਆਂ ਕੰਡੀਸ਼ਨਸ ਹੈਗੀਆਂ, ਉਹ ਸਾਨੂੰ ਪਤਾ ਹੈਗਾ ਕਿ ਇਹ ਫਰਕ ਹੈਗਾ ਇਹਨਾਂ ਦੋਨਾਂ ਕੰਡੀਸ਼ਨ ਦੇ ਵਿੱਚ। ਦਿੱਲੀ ਦਾ ਜਿਹੜਾ VOTING pattern ਹੈਗਾ ਔਰ ਪੰਜਾਬ ਦਾ VOTING ਪੈਟਰਨ ਬੜਾ ਫਰਕ ਹੈਗਾ।
ਮਤਲਬ ਕਿਤੇ ਨਾ ਕਿਤੇ ਬਣ ਰਿਹਾ, ਪਤਾ ਨਹੀਂ ਕੀ ਗੱਲ ਆ ਕਿ ਜਿਹੜਾ ਲੋਕਲਾਈਜੇਸ਼ਨ ਆਗਾ, ਜੋ ਸਥਾਨਕਤਾ ਗਈ ਇੱਥੋਂ ਦੀ, ਜੋ ਸਥਾਨਕਤਾ ਦੇ ਆਧਾਰ ਦੇ ਉੱਤੇ ਇੱਕ ਸਥਾਨਕ ਕ੍ਰਾਈਸਿਸ ਦਾ ਹੱਲ ਸਥਾਨਕ ਲੋਕਾਂ ਨੇ ਕੱਢਣਾ ਗਾ, ਉਹ ਘੱਟ ਹੋ ਰਿਹਾ, ਉੱਪਰੋਂ ਜ਼ਿਆਦਾ ਚੀਜ਼ਾਂ ਆ ਰਹੀਆਂ, ਇਸ ਤਰ੍ਹਾਂ ਦੀ ਵੀ ਇੱਕ ਪਰਸੈਪਸ਼ਨ।
ਇਹ ਜਿਹੜਾ ਪਬਲਿਕ ਪਰਸੈਪਸ਼ਨ ਹੈਗਾ, ਜਿਹੜੀ ਅਸੀਂ ਇਸ ਬਣਾਉਣ ਦਾ ਮੰਤਵ ਵੀ ਇਹੀ ਸੀਗਾ। ਤੁਸੀਂ ਦੇਖਿਆ ਹੋਣਾ, ਮੇਰਾ ਖਿਆਲ ਨਹੀਂ ਕਿ ਤੁਸੀਂ ਕਿਸੇ ਪਾਰਟੀ 'ਚ ਐਡਮਿਨਿਸਟ੍ਰੇਟਿਵ ਜਾਂ ਗ੍ਰੀਵੈਂਸਸ ਸੈੱਲ ਜਿਹੜਾ ਹੈਗਾ, ਡਿਸਪਲਿਨਰੀ ਕਮੇਟੀ ਵਾਲੀਆਂ ਤੁਸੀਂ ਸੁਣੀਆਂ ਹੋਣਗੀਆਂ ਕਮੇਟੀਆਂ, ਉਹ ਤਾਂ ਤੁਸੀਂ ਸੁਣੀਆਂ ਹੋਣਗੀਆਂ, ਲੇਕਿਨ ਤੁਸੀਂ ਕਿਤੇ ਕਿਸੇ ਪਾਰਟੀ ਦੇ ਵਿੱਚ ਸ਼ਿਕਾਇਤਾਂ ਵਾਲਾ ਜਿਹੜਾ ਹੈਗਾ ਵਿੰਗ, ਇਹ ਕਿਤੇ ਨਹੀਂ ਆਇਆ ਹੈਗਾ। ਔਰ ਜਦੋਂ ਤੁਹਾਡੀਆਂ ਇਸ ਤਰ੍ਹਾਂ ਦੀਆਂ
ਪਰ ਸ਼ਿਕਾਇਤਾਂ ਵਾਲੇ 'ਚ ਵੀ ਆ ਜਾਂਦਾ, ਕਹਿੰਦੇ ਸ਼ਿਕਾਇਤਾਂ ਹੋ ਜਾਂਦੀਆਂ ਨੇ ਪਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ। ਦਿੱਲੀ ਵੀ ਹੁੰਦੀਆਂ ਨੇ, ਇੱਥੇ ਵੀ ਹੁੰਦੀਆਂ ਨੇ।
ਨਹੀਂ ਨਾ ਨਹੀਂ, ਮੇਰੇ ਪਾਸ, ਮੈਂ ਤੁਹਾਨੂੰ ਇਹੀ ਦੱਸ ਰਿਹਾ ਹੈਗਾ ਕਿ ਤੁਹਾਨੂੰ ਮੈਂ ਪਹਿਲੇ ਐਗਜ਼ਾਮਪਲ ਦੇ ਚੁੱਕਾ ਹੈਗਾ ਕਿ ਇੱਕ ਪਾਰਟੀ ਦੇ ਜਿਹੜਾ ਇਸ਼ੂ ਮੇਰੇ ਨੋਟਿਸ 'ਚ ਆਇਆ ਹੈਗਾ, ਅਸੀਂ ਉਸ ਬੰਦੇ ਨੂੰ ਉਸੇ ਵੇਲੇ ਸਸਪੈਂਡ ਕਰ ਦਿੱਤਾ ਸੀਗਾ ਸਟ੍ਰੇਟ ਵੇ, ਔਰ ਅਜੇ ਤੱਕ ਸਸਪੈਂਡ ਚੱਲਿਆ ਆ ਰਿਹਾ ਹੈਗਾ। ਔਰ ਉਹਦੇ ਤੇ ਐਲੀਗੇਸ਼ਨ
ਤੁਹਾਡੇ ਅਧਿਕਾਰ ਖੇਤਰ 'ਚ ਇਹ ਵੀ ਹੈ ਕੋਈ ਅਗਰ ਡਿਸਟ੍ਰਿਕਟ ਕੋਆਰਡੀਨੇਟਰ ਗਲਤੀ ਕਰਦਾ ਜਾਂ ਕੋਈ ਅਬਜ਼ਰਵਰ ਗਲਤੀ ਕਰਦਾ, ਉਹਦੇ ਤੇ ਵੀ ਕਾਰਵਾਈ ਹੋ ਸਕਦੀ ਹੈ?
ਤੇ ਉਹਦੇ ਤੇ ਜਿਹੜੀ ਹੈਗੀ ਆ, ਜਿਹੜੇ ਸਾਡੇ ਡਿਸਟ੍ਰਿਕਟ ਕੋਆਰਡੀਨੇਟਰਸ ਹੈਗੇ ਆ, ਉਹ ਆਨਸਰੇਬਲ ਹੈਗੇ ਆ ਇਹਦੇ ਲਈ, ਕਿਉਂਕਿ ਉਹਦੇ 'ਚ ਚਾਹੇ ਕੋਈ ਵੀ ਹੋਵੇ, ਚਾਹੇ ਆਪਣਾ ਅਗਰ ਜਿਹੜੇ ਆਬਜ਼ਰਵਰਸ ਆਏ ਹੋਏ ਹੈਗੇ ਆ, ਉਹ ਸਿਰਫ ਆਬਜ਼ਰਵ ਕਰਨ ਹੀ ਆਏ ਵੀ ਸਾਰਾ ਕੁਝ ਠੀਕ ਹੋ ਰਿਹਾ। ਅਗਰ ਨਹੀਂ ਠੀਕ ਹੋ ਰਿਹਾ ਹੈਗਾ ਜਾਂ ਸਾਨੂੰ ਇਹ ਲੱਗਦਾ ਹੈਗਾ ਕਿ ਕੋਈ ਆਬਜ਼ਰਵਰ ਦੇ ਖਿਲਾਫ ਸ਼ਿਕਾਇਤ ਹੈਗੀ ਹੈ, ਤੇ ਇਹ ਨਹੀਂ ਹੈਗਾ ਕਿ ਕੋਈ ਵੀ ਕੋਈ, ਦੇਖੋ, ਐਲੀਗੇਸ਼ਨ ਲਾਣੇ ਹੋਰ ਗੱਲ ਹੈ, ਪ੍ਰੂਫ ਦੇ ਨਾਲ, ਮੇਰੇ ਕੋਲ ਪ੍ਰੂਫ ਦੇ ਨਾਲ ਇੱਕੋ ਇੱਕ ਸ਼ਿਕਾਇਤ ਆਈ ਹੈ ਔਰ ਉਹਦੇ 'ਚ ਅਸੀਂ ਬਿਲਕੁਲ ਟਾਈਮ ਨਹੀਂ ਲਾਇਆ ਹੈਗਾ।
ਹੁਣ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈਗਾ, ਅਕਾਲੀ ਦਲ ਨਾਲ ਜਾਂ ਕਾਂਗਰਸ ਨਾਲ?
ਦੇਖੋ, ਅਸੀਂ ਅੱਜ ਜਿਹੜਾ ਹੈਗਾ ਸਿਆਸਤ ਦੇ ਵਿੱਚ ਅਜੇ ਸਾਡਾ, ਅਸੀਂ ਇਹ ਕਹੀਏ ਕਿ ਜੀ ਸਾਡਾ ਅਕਾਲੀ ਨਾਲ ਹੈਗਾ ਜਾਂ ਜਿਹੜਾ ਕਾਂਗਰਸ ਨਾਲ ਹੈਗਾ, ਸਾਡਾ ਅਸੀਂ ਆਪਣਾ ਆਪਣਾ ਦੇਖਣਾ ਹੈਗਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਅਸੀਂ ਲੋਕਾਂ ਨੂੰ ਸਾਫ਼ ਸੁਥਰੀ ਵਧੀਆ ਸਰਕਾਰ ਦੇਣੀ ਹੈਗੀ ਹੈ। ਕਾਂਗਰਸ ਜਾਂ ਅਕਾਲੀ, ਉਹ ਜਿਹੜੀ ਸਾਡੀ ਸੈਂਟਰ ਦੀ ਲੀਡਰਸ਼ਿਪ ਹੈਗੀ ਹੈ, ਉਹ ਆਪਣੇ ਤੌਰ ਦੇ ਉੱਤੇ, ਦੇਖੋ ਤੁਹਾਨੂੰ ਪਤਾ ਅਕਾਲੀਆਂ ਨੇ ਆਪਣਾ ਸਰਵੇ ਕਰਾਇਆ, ਠੀਕ ਹੈ, ਉਹਨਾਂ ਨੇ ਕੁਝ ਕੰਸਟੀਚੁਐਂਸੀਜ਼ ਆਪਣੀਆਂ ਨਿਕਾਲੀਆਂ ਹੈਗੀਆਂ ਤੇ ਜਿੱਥੇ ਉਹਨਾਂ ਨੂੰ ਲੱਗਿਆ ਵੀ ਥੋੜ੍ਹੀ ਜਿਹੀ ਮਿਹਨਤ ਕਰਕੇ ਅਸੀਂ ਕੁਝ ਹੋਰ ਕਰ ਸਕਦੇ ਹੈਗੇ ਆ, ਉੱਥੇ ਉਹਨਾਂ ਨੇ ਆਪਣੇ ਚੀਫ ਪਾਰਲੀਮੈਂਟਰੀ ਸੈਕਟਰੀ ਬਣਾਤੇ। ਨਹੀਂ ਤਾਂ ਇਸ ਵੇਲੇ 5-6 ਮਹੀਨੇ ਪਹਿਲਾਂ ਪਾਰਲੀਮੈਂਟਰੀ ਸੈਕਟਰੀ ਬਣਾਉਣ ਦੀ ਕੋਈ ਲੋੜ ਨਹੀਂ ਸੀਗੀ। ਸੋ ਉਹਨਾਂ ਨੇ ਆਪਣਾ ਸਰਵੇ ਕਰਵਾਇਆ ਹੈਗਾ, ਕਾਂਗਰਸ ਨੇ ਆਪਣਾ ਸਰਵੇ ਕਰਵਾਇਆ ਹੈਗਾ। ਸੋ ਅਸੀਂ ਪਾਰਟੀ, ਸਾਡੀ ਪਾਰਟੀ ਗਰਾਸ ਰੂਟ ਦੇ ਉੱਤੇ ਪੰਜਾਬ ਦੇ ਵਿੱਚ ਕਿੱਥੇ ਖੜੀ ਹੋਈ ਹੈਗੀ, ਅਸੀਂ ਸਾਡੀ ਜਿਹੜੀ ਸੈਂਟਰਲ ਲੀਡਰਸ਼ਿਪ ਹੈਗੀ ਆ ਉਹ ਇਹਦੇ ਬਾਰੇ ਆਪਣੇ ਆਪ 'ਚ ਚੁਕੰਨੀ ਹੈਗੀ ਹੈ ਔਰ ਕਿਸ ਤਰੀਕੇ ਦੇ ਨਾਲ ਇਸ ਪਾਰਟੀ ਨੇ ਅੱਗੇ ਵਿਚਰਨਾ ਹੈਗਾ, ਕਿਹੜਾ ਸਾਡੇ ਖਤਰਾ ਸਾਨੂੰ ਜਿਹੜੀਆਂ ਨਸ਼ੇ ਵਾਲੀਆਂ ਜਾਂ ਬੇਈਮਾਨੀ ਵਾਲੀਆਂ ਜਿਹੜੀਆਂ ਵੀ ਕੋਈ ਪਾਰਟੀਆਂ ਹੈਗੀਆਂ, ਉਹ ਉਹਨਾਂ ਨੂੰ ਕਿਸ ਤਰ੍ਹਾਂ ਨਜਿੱਠਣਾ ਹੈਗਾ, ਕਿਸ ਤਰ੍ਹਾਂ ਤਗੜੇ ਹੋ ਕੇ ਅਸੀਂ ਅੱਗੇ।
ਕਿੰਨੀਆਂ ਸੀਟਾਂ ਆ ਰਹੀਆਂ ਨੇ 2017 'ਚ?
ਅਸੀਂ ਦੇਖੋ, ਜਿਹੜਾ ਇਸ ਤਰ੍ਹਾਂ ਦੇ ਜਿਹੜੀ ਸਪੈਕੂਲੇਸ਼ਨ ਹੈਗੀ ਹੈ, ਅਸੀਂ ਇਹਦੇ ਤੇ ਮੈਂ ਘੱਟੋ ਘੱਟ ਉਸ ਮੇਰਾ ਇੰਨਾ ਇਸ ਪਾਰਟੀ ਦੇ ਵਿੱਚ ਮੇਰੇ ਨਾਲ ਤਾਂ ਤੁਸੀਂ ਗੱਲ ਕਰੋਗੇ ਪ੍ਰਸ਼ਾਸਕੀ ਦੀ ਜਾਂ ਕਰੋਗੇ ਜੀ ਸ਼ਿਕਾਇਤਾਂ ਦੀ, ਜਾਂ ਤੁਸੀਂ ਮੈਨੂੰ ਦੱਸੋਗੇ ਕਿ ਜੀ ਇਸ ਬੰਦੇ ਨੇ ਤੁਹਾਨੂੰ ਸ਼ਿਕਾਇਤ ਕਰੀ ਸੀਗੀ ਔਰ ਉਸ ਸ਼ਿਕਾਇਤ ਦੇ ਉੱਤੇ ਤੁਹਾਡੀ ਪਾਰਟੀ ਨੇ ਕੁਝ ਐਕਸ਼ਨ ਨਹੀਂ ਲਿਆ ਹੈਗਾ। ਸੋ ਮੇਰਾ ਪ੍ਰਸ਼ਾਸਕੀ ਔਰ ਮੇਰਾ ਅਧਿਕਾਰ ਖੇਤਰ ਹੈਗਾ, ਸੋ ਮੈਂ ਅਗਰ ਇਸ ਖੇਤਰ ਤੋਂ ਬਾਹਰ ਜਾ ਕੇ ਕੋਈ ਗੱਲ ਕਰਾਂਗਾ ਤੇ ਉਹ ਫਿਰ ਮੈਂ ਪਾਰਟੀ ਦਾ ਜਿਹੜਾ ਅਨੁਸ਼ਾਸਨ ਹੈਗਾ ਉਹ ਤੋੜੂੰਗਾ। ਜਿਹੜਾ ਮੇਰਾ ਸਫੀਅਰ ਨਹੀਂ ਹੈਗਾ, ਜਿਹੜਾ ਜੋ ਕੰਮ ਮੇਰੇ ਸਕੋਪ 'ਚ ਹੈ ਨਹੀਂ, ਉਹਦੇ ਬਾਰੇ ਮੈਨੂੰ ਬੋਲਣਾ ਹੀ ਨਹੀਂ ਚਾਹੀਦਾ। ਲੇਕਿਨ ਤੁਹਾਨੂੰ ਜੋ ਪੰਜਾਬ ਦੀ ਜਿਹੜੀ ਹਵਾ ਹੈਗੀ ਹੈ, ਇਹ ਅਸੀਂ ਨਾ ਅਸੀਂ ਕਹਿੰਦੇ ਹੈਗੇ ਸਰਵੇ ਆਏ ਹੈਗੇ ਆ, ਤੁਹਾਨੂੰ ਪਤਾ ਸਰਵੇ ਆਏ ਹੈਗੇ ਆ। ਸੋ ਅਸੀਂ ਪੂਰੇ ਉਮੀਦ ਰੱਖਦੇ ਹੈਗੇ ਆ ਕਿ ਸਾਨੂੰ ਇਹ ਜਿਹੜਾ ਸਰਵੇ ਆਇਆ ਹੈਗਾ, ਇਹ ਸਰਵੇ ਨੇ ਜੋ ਕਿਹਾ ਹੈਗਾ ਉਹ 100% ਲੋਕਾਂ ਦੇ ਸਾਹਮਣੇ ਕਰੈਕਟ ਸਾਬਤ ਹੋਏਗਾ ਔਰ ਦਿੱਲੀ ਨਾਲੋਂ ਵੀ ਅਸੀਂ ਉਮੀਦ ਲਾਈ ਬੈਠੇ ਹੈਗੇ ਆ ਕਿ ਜਿਹੜੇ ਪੰਜਾਬ ਦੇ ਲੋਕ, ਪੰਜਾਬ ਦਾ ਯੂਥ ਜਿਹੜਾ ਇੰਨਾ, ਔਰ ਹਰ ਕੋਈ ਘਰ ਐਸਾ ਨਹੀਂ ਹੈ ਜਿੰਨਾ ਮਰਜ਼ੀ ਇਹ ਪੈਸਾ ਦੇ ਲੈਣ, ਲੋਕਾਂ ਨੂੰ ਵੰਡ ਲੈਣ, ਲੇਕਿਨ ਜਿਹੜਾ ਲੋਕ ਵੋਟ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਨੂੰ ਪਏਗੀ।
ਧੰਨਵਾਦ ਜਸਵੀਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਜਸਬੀਰ ਸਿੰਘ ਬੀਰ, ਜਿਨ੍ਹਾਂ ਦਾ ਦਾਅਵਾ ਹੈਗਾ ਕਿ ਸੂਬੇ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਉਹਨਾਂ ਦਾ ਕਹਿਣਾ ਕਿ ਸਰਵੇਖਣ ਵੀ ਇਹ ਦੱਸਦੇ ਨੇ ਔਰ ਉਹਨਾਂ ਨੇ ਕਹਿਣਾ ਕਿ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਇਹ ਕੈਂਪੇਨ ਚਲਾਈ ਜਾਏਗੀ, ਜਿਹੜੇ ਭ੍ਰਿਸ਼ਟ ਅਫਸਰ ਨੇ, ਜਿਹੜੇ ਅਕਾਲੀ ਦਲ ਲਈ ਕੰਮ ਕਰ ਰਹੇ ਨੇ ਜਾਂ ਸੱਤਾ ਧਿਰ ਲਈ ਕੰਮ ਕਰ ਰਹੇ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ ਜਾਏਗਾ, ਉਹਨਾਂ ਦੇ ਖਿਲਾਫ ਇੱਕ ਪੂਰੀ ਮੂਵਮੈਂਟ ਬਣਾਈ ਜਾਏਗੀ।
ਫਿਲਹਾਲ ਦਾਅਵਾ ਜਸਬੀਰ ਸਿੰਘ ਬੀਰ ਦਾ ਹੀ ਹੈ ਕਿ ਅਗਲੀ ਸਰਕਾਰ ਅਸੀਂ ਬਣਾ ਰਹੇ ਹਾਂ। ਇਹ 2017 'ਚ ਪਤਾ ਲੱਗੇਗਾ ਕਿ ਕਿਸ ਪਾਰਟੀ ਦੀ ਸਰਕਾਰ ਬਣਦੀ ਹੈ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP news, Mohali.